ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿੰਦੇ ਨੇ ਵੀ ਸਾਨੂੰ ਸਾਡੇ ਕੰਮਾਂ ਕਾਰਾਂ ਦੇ ਵਿੱਚ ਮਨ ਚਾਹੀ ਸਫਲਤਾ ਨਹੀਂ ਮਿਲਦੀ, ਸਾਡੇ ਕੰਮਾਂ ਕਾਰਾਂ ਦੇ ਵਿੱਚ ਵਾਰ-ਵਾਰ ਰੁਕਾਵਟਾਂ ਪੈਂਦੀਆਂ ਨੇ, ਅੜਚਣਾ ਪੈਂਦੀਆਂ ਨੇ, ਇਸ ਕਰਕੇ ਅਸੀਂ ਬੜੇ ਦੁਖੀ ਪਰੇਸ਼ਾਨ ਹੋ ਗਏ ਹਾਂ ਵੀ ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਸਫਲਤਾ ਕਿਉਂ ਨਹੀਂ ਮਿਲ ਰਹੀ। ਜੋ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਨਾ ਮਿਲ ਕਾਰਨ ਕਰਕੇ ਦੁਖੀ ਹੋ ਗਏ ਨੇ, ਪਰੇਸ਼ਾਨ ਹੋ ਗਏ ਨੇ, ਨਿਰਾਸ਼ ਹੋ ਕੇ ਬੈਠ ਗਏ ਨੇ ਨਾ, ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੀ ਨਿਰਾਸ਼ਾ, ਤੁਹਾਡੀ ਜ਼ਿੰਦਗੀ ਦੀ ਨੈਗੇਟਿਵਿਟੀ ਦੂਰ ਹੋ ਜਾਵੇਗੀ, ਤੁਹਾਡੇ ਮਨ ਨੂੰ ਬੜਾ ਬਲ ਮਿਲੇਗਾ। ਤਾਂ ਆਓ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਇਹ ਕਹਾਣੀ ਆ ਇੱਕ ਪੜ੍ਹੇ ਲਿਖੇ ਨੌਜਵਾਨ ਦੀ। ਇਦਾਂ ਹੀ ਕਹਿੰਦੇ ਨਾ, ਇੱਕ ਪੜ੍ਹਿਆ ਲਿਖਿਆ ਨੌਜਵਾਨ ਜੋ ਆਪਣੇ ਫੀਲਡ ਦੇ ਵਿੱਚ ਬਹੁਤ ਮਿਹਨਤ ਕਰ ਰਿਹਾ ਸੀ, ਪਰ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਉਹਨੂੰ ਮਨ ਚਾਹੀ ਸਫਲਤਾ ਨਹੀਂ ਮਿਲੀ। ਉਹ ਆਪਣੇ ਸ਼ੁਰੂ ਕੀਤੇ ਹੋਏ ਕੰਮਕਾਰ ਦੇ ਵਿੱਚ ਅਸਫਲ ਹੋ ਗਿਆ। ਕਹਿੰਦੇ ਜਦੋਂ ਅਸਫਲ ਹੋਇਆ, ਨਾ ਕਾਮਯਾਬ ਹੋਇਆ, ਤਾਂ ਨਿਰਾਸ਼ਾ ਨੇ ਉਹਨੂੰ ਘੇਰ ਲਿਆ। ਆਪਣੇ ਆਪ ਨੂੰ ਕੋਸਣ ਲੱਗਾ, ਕਦੀ ਆਪਣੀ ਕਿਸਮਤ ਨੂੰ ਦੋਸ਼ ਦੇਣ ਲੱਗਾ। ਕਈ ਤਰ੍ਹਾਂ ਦੇ ਸਵਾਲ ਜਵਾਬ ਉਹਦੇ ਮਨ ਅੰਦਰ ਚੱਲਣ ਲੱਗੇ। ਕਦੇ ਖਿਆਲ ਆਉਂਦਾ ਕਿ ਮੈਨੂੰ ਲੱਗਦਾ ਮੈਂ ਕੰਮ ਹੀ ਗਲਤ ਚੁਣ ਲਿਆ ਹੈ, ਇਹ ਕੰਮ ਮੇਰੇ ਲਈ ਬਣਿਆ ਹੀ ਨਹੀਂ ਆ। ਕਦੇ ਸੋਚੇ ਮੈਂ ਇਸ ਕੰਮ ਦੇ ਲਈ ਨਹੀਂ ਬਣਿਆ। ਕਦੇ ਆਪਣੀ ਕਿਸਮਤ ਨੂੰ ਦੋਸ਼ ਦੇਵੇ ਕਿ ਲੱਗਦਾ ਮੇਰੀ ਕਿਸਮਤ ਹੀ ਮਾੜੀ ਆ, ਮੇਰੀ ਕਿਸਮਤ ਨੇ ਮੇਰਾ ਸਾਥ ਨਹੀਂ ਦਿੱਤਾ। ਕਿਉਂਕਿ ਮੈਂ ਤਾਂ ਅਜਿਹੇ ਲੋਕ ਵੀ ਦੇਖੇ ਆ ਜੋ ਮਿਹਨਤ ਘੱਟ ਕਰਦੇ ਆ, ਸਫਲ ਛੇਤੀ ਹੋ ਜਾਂਦੇ ਆ। ਕਈ ਲੋਕ ਤਾਂ ਰਾਤੋਂ ਰਾਤ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਕਹਿੰਦੇ ਇਦਾਂ ਦੇ ਕਈ ਤਰ੍ਹਾਂ ਦੇ ਸਵਾਲ ਜਵਾਬ, ਕਈ ਖਿਆਲ ਉਹਦੇ ਮਨ ਦੇ ਵਿੱਚ ਆਉਣ ਲੱਗੇ। ਭਾਵ ਕਿ ਨੈਗੇਟਿਵਿਟੀ ਨੇ ਚਾਰੇ ਪਾਸਿਆਂ ਤੋਂ ਉਹਨੂੰ ਘੇਰ ਲਿਆ। ਇੱਕ ਦਿਨ ਇਦਾਂ ਹੀ ਬੈਠਾ ਕੁਝ ਸੋਚ ਰਿਹਾ ਸੀ ਕਿ ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਝੱਟ ਕਾਮਯਾਬ ਹੋ ਜਾਂਦੇ ਨੇ, ਕਿਤੇ ਮੈਨੂੰ ਵੀ ਉਹਨਾਂ ਦੀ ਕਾਮਯਾਬੀ ਦਾ ਰਾਜ਼ ਪਤਾ ਲੱਗ ਜਾਵੇ।
ਤਾਂ ਮੇਰੀ ਵੀ ਜ਼ਿੰਦਗੀ ਬਦਲ ਜਾਵੇ। ਕਹਿੰਦੇ ਅਜੇ ਇਦਾਂ ਸੋਚ ਹੀ ਰਿਹਾ ਸੀ ਕਿ ਉਹਦੇ ਕੋਲ ਦੀ ਤਿੰਨ ਚਾਰ ਬੰਦੇ ਲੰਘੇ, ਜਿਨ੍ਹਾਂ ਦੇ ਵਿੱਚੋਂ ਇੱਕ ਬੰਦਾ ਗੱਲਾਂ ਕਰ ਰਿਹਾ ਸੀ ਅਤੇ ਤਿੰਨ ਬੰਦੇ ਉਹਦੀਆਂ ਗੱਲਾਂ ਨੂੰ ਸੁਣਦੇ ਜਾ ਰਹੇ ਸਨ। ਉਹ ਇਨਸਾਨ ਕਹਿ ਰਿਹਾ ਸੀ ਕਿ ਆਪਣੇ ਪਿੰਡ ਦੇ ਵਿੱਚ ਇਹ ਜੋ ਸੰਤ ਮਹਾਤਮਾ ਜੀ ਆਏ ਨੇ ਨਾ, ਇਹ ਬੜੇ ਗਿਆਨੀ ਨੇ, ਬੜੇ ਵਿਦਵਾਨ ਪੁਰਸ਼ ਨੇ, ਇਹਨਾਂ ਦੇ ਕੋਲ ਤਾਂ ਹਰ ਬੰਦੇ ਦੀ ਹਰ ਮੁਸ਼ਕਲ ਦਾ ਹੱਲ ਆ। ਜਦੋਂ ਦੀ ਮੈਂ ਇਹਨਾਂ ਦੀ ਸੰਗਤ ਕਰਨੀ ਸ਼ੁਰੂ ਕੀਤੀ ਆ ਤਾਂ ਮੇਰੀ ਜ਼ਿੰਦਗੀ ਬਦਲ ਗਈ ਆ। ਮੇਰੀ ਜ਼ਿੰਦਗੀ ਦੀਆਂ ਜੋ ਵੀ ਪਰੇਸ਼ਾਨੀਆਂ ਮੁਸ਼ਕਲਾਂ ਚੱਲ ਰਹੀਆਂ ਸਨ, ਸਾਧੂ ਜੀ ਦੇ ਕਰਕੇ ਸਾਰੀਆਂ ਦੂਰ ਹੋ ਗਈਆਂ। ਕਹਿੰਦੇ ਇੰਜ ਲੱਗ ਰਿਹਾ ਸੀ ਵੀ ਜਿਵੇਂ ਇਹ ਮਨੁੱਖ ਇਹਨਾਂ ਤਿੰਨ ਬੰਦਿਆਂ ਨੂੰ ਸਾਧੂ ਜੀ ਦੇ ਬਾਰੇ ਦੱਸ ਕੇ ਇਹਨਾਂ ਤਿੰਨਾਂ ਨੂੰ ਉਹ ਸਾਧੂ ਮਹਾਤਮਾ ਜੀ ਦੇ ਕੋਲ ਲੈ ਕੇ ਜਾ ਰਿਹਾ ਹੋਵੇ। ਤਾਂ ਕਹਿੰਦੇ ਇਹ ਲੜਕਾ ਉਹਨਾਂ ਦੀਆਂ ਗੱਲਾਂ ਸੁਣ ਕੇ ਇਹ ਵੀ ਉਹਨਾਂ ਦੇ ਮਗਰ ਮਗਰ ਜਾਣ ਲੱਗਾ। ਇਹਨੇ ਵੀ ਮਨ ਦੇ ਵਿੱਚ ਸੋਚ ਲਿਆ ਵੀ ਮੈਂ ਵੀ ਸੁਣਿਆ ਏ ਕਈ ਸੰਤ ਮਹਾਤਮਾ ਜੀ ਬੜੇ ਗਿਆਨੀ ਹੁੰਦੇ ਨੇ, ਬੰਦੇ ਨੂੰ ਸਿੱਧੇ ਰਾਹ ਪਾ ਦਿੰਦੇ ਨੇ, ਤਾਂ ਮੈਂ ਵੀ ਉੱਥੇ ਜਾਵਾਂ, ਉਹਨਾਂ ਦੀ ਸੰਗਤ ਕਰਾਂ, ਹੋ ਸਕਦਾ ਮੈਨੂੰ ਵੀ ਕੋਈ ਚੰਗੀ ਸਲਾਹ ਮਿਲ ਜਾਵੇ, ਮੈਨੂੰ ਕੋਈ ਐਸਾ ਮੰਤਰ ਦੇ ਦੇਣ, ਕੋਈ ਐਸੀ ਸਲਾਹ ਦੇ ਦੇਣ ਜਿਹਦੇ ਨਾਲ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਵਾਂ। ਤਾਂ ਕਹਿੰਦੇ ਇਹ ਲੜਕਾ ਵੀ ਉਹਨਾਂ ਚਾਰਾਂ ਬੰਦਿਆਂ ਦੇ ਮਗਰ ਮਗਰ ਤੁਰਨ ਲੱਗਾ। ਕਹਿੰਦੇ ਅਜੇ ਕੁਝ ਕਦਮ ਚੱਲਿਆ ਸੀ ਤਾਂ ਇਹਦੇ ਮਨ ਅੰਦਰੋਂ ਆਵਾਜ਼ ਆਈ ਕਿ ਮਣਾ, ਤੂੰ ਕਿੱਡਾ ਲਾਈ ਲੱਗ ਗਿਆ, ਤੂੰ ਇਹਨਾਂ ਦੀਆਂ ਗੱਲਾਂ ਸੁਣ ਕੇ ਬਿਨਾਂ ਸੋਚੇ ਸਮਝੇ ਇਹਨਾਂ ਦੇ ਮਗਰ ਮਗਰ ਤੁਰ ਪਿਆ ਏ। ਕੀ ਪਤਾ ਜਿਸ ਸੰਤ ਮਹਾਤਮਾ ਦੀ ਇਹ ਗੱਲ ਕਰ ਰਹੇ ਨੇ ਉਹ ਕਿਤੇ ਕੋਈ ਸਾਧੂ ਦੇ ਭੇਸ ਦੇ ਵਿੱਚ ਚੋਰ ਠੱਗ ਹੀ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਕਈ ਲੋਕ ਭੋਲੇ ਭਾਲੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਚੁੱਕਦੇ ਨੇ, ਉਹ ਡਰੇ ਹੋਏ ਲੋਕਾਂ ਨੂੰ ਹੋਰ ਡਰਾਉਂਦੇ ਨੇ। ਤਾਂ ਕਿਤੇ ਇਹ ਸੰਤ ਮਹਾਤਮਾ ਜੀ ਉਹਨਾਂ ਠੱਗਾਂ ਦੇ ਵਿੱਚੋਂ ਹੀ ਨਾ ਹੋਣ, ਉਹ ਪਖੰਡੀ ਬਾਬਿਆਂ ਵਰਗੇ ਹੀ ਨਾ ਹੋਣ। ਤੂੰ ਕਿੱਧਰ ਨੂੰ ਤੁਰ ਪਿਆ ਏ, ਤੂੰ ਪੜ੍ਹਿਆ ਲਿਖਿਆ ਏ, ਤੂੰ ਇਹਨਾਂ ਕੰਮਾਂ ਦੇ ਵਿੱਚ ਨਹੀਂ ਪੈ ਸਕਦਾ। ਕਹਿੰਦੇ ਇਹਦੇ ਕਦਮ ਰੁਕ ਗਏ। ਪਰ ਕਹਿੰਦੇ ਫੇਰ ਨਾਲ ਹੀ ਮਨ ਦੇ ਵਿੱਚੋਂ ਆਵਾਜ਼ ਆਈ ਵੀ ਨਹੀਂ ਮਣਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕੁਝ ਸੰਤ ਮਹਾਂਪੁਰਖਾਂ ਬਾਰੇ ਇਹ ਵੀ ਸੁਣਿਆ ਹੈ ਵੀ ਉਹ ਆਪਣੀਆਂ ਚੰਗੀਆਂ ਸਲਾਹਾਂ ਦੇ ਕੇ ਗਿਆਨ ਦੀਆਂ ਗੱਲਾਂ ਦੇ ਨਾਲ ਬੰਦੇ ਦੀ ਜ਼ਿੰਦਗੀ ਬਦਲ ਦਿੰਦੇ ਨੇ। ਕੀ ਪਤਾ ਇਹ ਵੀ ਉਹ ਗਿਆਨੀ ਮਹਾਂਪੁਰਖਾਂ ਦੇ ਵਿੱਚੋਂ ਹੋਣ। ਇੱਕ ਵਾਰ ਇਹਨਾਂ ਨੂੰ ਜਾ ਕੇ ਮਿਲਣਾ ਚਾਹੀਦਾ ਏ। ਤੂੰ ਇੰਨਾ ਭੋਲਾ ਤਾਂ ਨਹੀਂ ਵੀ ਤੈਨੂੰ ਕੋਈ ਵੀ ਗੱਲਾਂ ਦੇ ਵਿੱਚ ਲਾ ਲਵੇਗਾ। ਤੂੰ ਪਹਿਲਾਂ ਜਾ ਕੇ ਇਸ ਸੰਤ ਮਹਾਤਮਾ ਨੂੰ ਪਰਖੀ, ਇਹਦੀਆਂ ਗੱਲਾਂ ਸੁਣੀ। ਜੇ ਤੈਨੂੰ ਇਹਦੀਆਂ ਗੱਲਾਂ ਦੇ ਵਿੱਚ ਦਮ ਲੱਗਿਆ ਫਿਰ ਤੂੰ ਆਪਣੀ ਸਮੱਸਿਆ ਇਹਨਾਂ ਦੇ ਨਾਲ ਸਾਂਝੀ ਕਰ ਲਵੀਂ। ਕਹਿੰਦੇ ਇਦਾਂ ਸੋਚ ਕੇ ਇਹ ਫਿਰ ਤੋਂ ਉਹਨਾਂ ਦੇ ਮਗਰ ਮਗਰ ਜਾਣ ਲੱਗਾ। ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਉਹ ਸਾਧੂ ਮਹਾਤਮਾ ਜੀ ਦੇ ਕੋਲ ਪਹੁੰਚ ਗਏ। ਕਹਿੰਦੇ ਜਾਂਦਿਆਂ ਨੂੰ ਸਾਧੂ ਮਹਾਤਮਾ ਜੀ ਦੇ ਕੋਲ ਬਹੁਤ ਸਾਰੇ ਲੋਕ ਬੈਠੇ ਸਨ। ਇਹ ਉਹਨਾਂ ਨੂੰ ਕੁਝ ਗੱਲਾਂ ਸਮਝਾ ਰਹੇ ਸਨ। ਇਸ ਮਨੁੱਖ ਨੇ ਵੀ ਸਾਧੂ ਜੀ ਦੀਆਂ ਗੱਲਾਂ ਨੂੰ ਧਿਆਨ ਦੇ ਨਾਲ ਸੁਣਨਾ ਸ਼ੁਰੂ ਕਰ ਦਿੱਤਾ। ਸਾਧੂ ਜੀ ਦੀਆਂ ਗੱਲਾਂ ਇਸ ਨੌਜਵਾਨ ਨੂੰ ਬੜੀਆਂ ਚੰਗੀਆਂ ਲੱਗੀਆਂ, ਬਹੁਤ ਗਿਆਨ ਮਿਲ ਰਿਹਾ ਸੀ ਇਹਨੂੰ। ਕਹਿੰਦੇ ਇਹਨੇ ਬੜੇ ਧਿਆਨ ਦੇ ਨਾਲ ਸਾਧੂ ਜੀ ਦੀਆਂ ਗੱਲਾਂ ਸੁਣੀਆਂ। ਫਿਰ ਇਹਨੇ ਦੇਖਿਆ ਕਿ ਕਿਸ ਤਰ੍ਹਾਂ ਇੱਕ ਇੱਕ ਕਰਕੇ ਲੋਕ ਮਹਾਤਮਾ ਜੀ ਦੇ ਕੋਲ ਜਾ ਰਹੇ ਨੇ, ਉਹਨਾਂ ਨੂੰ ਆਪਣੀਆਂ ਸਮੱਸਿਆ ਦੱਸਦੇ ਨੇ ਅਤੇ ਸਾਧੂ ਜੀ ਬੜੇ ਹੀ ਵਧੀਆ ਤਰੀਕੇ ਦੇ ਨਾਲ, ਸਰਲ ਤਰੀਕੇ ਦੇ ਨਾਲ ਉਹਨਾਂ ਲੋਕਾਂ ਦੀਆਂ ਸਮੱਸਿਆਵਾਂ, ਪਰੇਸ਼ਾਨੀਆਂ ਦੇ ਹੱਲ ਉਹਨਾਂ ਨੂੰ ਦੱਸ ਰਹੇ ਨੇ। ਕੋਈ ਪੈਸੇ ਦੀ ਮੰਗ ਨਹੀਂ, ਕੋਈ ਲਾਲਚ ਨਹੀਂ, ਕੋਈ ਡਰਾ ਨਹੀਂ ਰਹੇ, ਕਿਉਂਕਿ ਜਿਹੜੇ ਪਖੰਡੀ ਸਾਧ ਹੁੰਦੇ ਨੇ ਉਹਨਾਂ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਆ ਕਿ ਉਹ ਡਰੇ ਹੋਏ ਬੰਦਿਆਂ ਨੂੰ ਹੋਰ ਡਰਾਉਂਦੇ ਨੇ। ਉਹ ਆਪਣੇ ਲਾਲਚ ਵੱਸ ਪੈ ਕੇ ਉਹਨਾਂ ਨੂੰ ਇੰਨਾ ਕੁ ਡਰਾ ਦਿੰਦੇ ਨੇ, ਫਿਰ ਕਈ ਤਰ੍ਹਾਂ ਦੇ ਉਪਾਅ ਦੱਸਦੇ ਨੇ। ਉਹਨਾਂ ਦਾ ਮਕਸਦ ਹੁੰਦਾ ਹੈ ਵੀ ਇਹ ਡਰੇ ਹੋਏ ਮਜਬੂਰ ਲੋਕਾਂ ਤੋਂ ਪੈਸਾ ਕਢਾਉਣਾ, ਪੈਸਾ ਕਮਾਉਣਾ। ਪਰ ਇਹ ਸੰਤ ਮਹਾਤਮਾ ਜੀ ਸੱਚਮੁੱਚ ਬੜੇ ਗਿਆਨੀ ਸਨ, ਮਹਾਨ ਸਨ, ਇਹ ਕੋਈ ਸੱਚੇ ਸੰਤ ਮਹਾਂਪੁਰਖ ਸਨ। ਇਸ ਕਰਕੇ ਕਿਸੇ ਤੋਂ ਕੋਈ ਪੈਸੇ ਦੀ ਮੰਗ ਨਹੀਂ, ਬਸ ਭਜਨ ਬੰਦਗੀ ਦੇ ਨਾਲ ਜੋੜ ਰਹੇ ਨੇ, ਚੰਗੀਆਂ ਚੰਗੀਆਂ ਗੱਲਾਂ ਕਰਕੇ ਲੋਕਾਂ ਦੇ ਗਿਆਨ ਦੇ ਵਿੱਚ ਵਾਧਾ ਕਰ ਰਹੇ ਨੇ, ਉਹਨਾਂ ਦੀਆਂ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਦੱਸ ਰਹੇ ਨੇ। ਕਹਿੰਦੇ ਜਦ ਇਸ ਨੌਜਵਾਨ ਦੀ ਵਾਰੀ ਆਈ ਤਾਂ ਇਹਨੇ ਵੀ ਜਾ ਕੇ ਸੰਤ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤਾ। ਸੰਤ ਜੀ ਨੂੰ ਕਿਹਾ, ਸੰਤ ਜੀ ਮੈਨੂੰ ਵੀ ਕੋਈ ਐਸਾ ਆਸ਼ੀਰਵਾਦ ਦਿਓ, ਐਸਾ ਮੰਤਰ ਦਿਓ ਜਿਹਦੇ ਨਾਲ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਵਾਂ। ਕਹਿੰਦੇ ਇਹਨੇ ਆਪਣੀ ਜ਼ਿੰਦਗੀ ਦੀ ਸਾਰੀ ਸਮੱਸਿਆ ਸੰਤ ਜੀ ਨੂੰ ਦੱਸ ਦਿੱਤੀ ਕਿ ਸੰਤ ਜੀ ਮੈਂ ਫਲਾਣੇ ਕੰਮ ਦੇ ਵਿੱਚ ਬਹੁਤ ਮਿਹਨਤ ਕਰ ਰਿਹਾ ਹਾਂ, ਪਰ ਮੈਨੂੰ ਮੇਰੀ ਕੀਤੀ ਹੋਈ ਮਿਹਨਤ ਦੇ ਮੁਤਾਬਕ ਅਜੇ ਤੱਕ ਫਲ ਨਹੀਂ ਮਿਲਿਆ। ਮੈਂ ਤਾਂ ਵਾਰ-ਵਾਰ ਉਸ ਕੰਮ ਦੇ ਵਿੱਚ ਅਸਫਲ ਹੋ ਰਿਹਾ ਹਾਂ, ਇਸ ਕਰਕੇ ਹੁਣ ਮੈਂ ਸੋਚਦਾ ਹਾਂ ਕਿ ਕਿਉਂ ਨਾ ਇਹ ਕੰਮ ਕਰਨਾ ਛੱਡ ਦੇਵਾਂ, ਹੋ ਸਕਦਾ ਇਹ ਕੰਮ ਮੇਰੇ ਲਈ ਬਣਿਆ ਹੀ ਨਹੀਂ ਆ, ਜਾਂ ਕਦੇ-ਕਦੇ ਲੱਗਦਾ ਵੀ ਮੇਰੀ ਕਿਸਮਤ ਹੀ ਮਾੜੀ ਆ, ਮੇਰੀ ਕਿਸਮਤ ਦੇ ਵਿੱਚ ਹੀ ਸਫਲਤਾ ਨਹੀਂ ਲਿਖੀ। ਸੰਤ ਜੀ ਮੈਂ ਤੁਹਾਡੇ ਕੋਲ ਬੜੀ ਆਸ ਲੈ ਕੇ ਆਇਆ ਹਾਂ, ਤੁਸੀਂ ਹੀ ਮੇਰੀਆਂ ਇਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਮੈਨੂੰ ਦੱਸੋ, ਮੈਨੂੰ ਮੇਰੀ ਸਫਲਤਾ ਦਾ ਆਸ਼ੀਰਵਾਦ ਦਿਓ, ਕੋਈ ਐਸਾ ਮੰਤਰ ਦਿਓ। ਤੇ ਕਹਿੰਦੇ ਸੰਤ ਜੀ ਨੇ ਉਹ ਲੜਕੇ ਨੂੰ ਕਿਹਾ, ਪੁੱਤਰ ਜ਼ਰੂਰ ਇੱਕ ਕਾਗਜ਼ ਅਤੇ ਕਲਮ ਲੈ ਆ, ਕਿਉਂਕਿ ਤੈਨੂੰ ਮੰਤਰ ਇੱਕ ਨਹੀਂ ਦੇਣਾ, ਤੈਨੂੰ ਕਈ ਮੰਤਰ ਦੇਣੇ ਆ ਸਫਲ ਹੋਣ ਦੇ ਲਈ। ਸੰਤ ਜੀ ਦੀ ਗੱਲ ਸੁਣ ਕੇ ਉਹ ਲੜਕੇ ਨੇ ਜਲਦੀ ਦੇ ਨਾਲ ਕਾਗਜ਼ ਅਤੇ ਕਲਮ ਦਾ ਇੰਤਜ਼ਾਮ ਕੀਤਾ। ਸੰਤ ਜੀ ਨੇ ਕਿਹਾ, ਪੁੱਤਰ ਲਿਖ ਆਪਣੀ ਸਫਲਤਾ ਦਾ ਪਹਿਲਾ ਰਾਜ, ਪਹਿਲਾ ਸਬਕ।
ਉਹ ਲੜਕੇ ਨੇ ਲਿਖਣਾ ਸ਼ੁਰੂ ਕੀਤਾ, ਸੰਤ ਜੀ ਨੇ ਬੋਲਣਾ ਸ਼ੁਰੂ ਕੀਤਾ। ਸੰਤ ਜੀ ਕਹਿਣ ਲੱਗੇ, ਪੁੱਤਰ, ਸਭ ਤੋਂ ਪਹਿਲੀ ਗੱਲ ਹਮੇਸ਼ਾ ਯਾਦ ਰੱਖੀਂ ਕਿ ਸਫਲਤਾ ਕਦੇ ਵੀ ਕਿਸੇ ਇਨਸਾਨ ਦੇ ਚਰਨ ਸਪਰਸ਼ ਕੀਤਿਆਂ ਨਹੀਂ ਮਿਲਦੀ। ਸਫਲਤਾ ਸਾਨੂੰ ਮਿਹਨਤ ਸੰਘਰਸ਼ ਦੇ ਚਰਨ ਸਪਰਸ਼ ਕੀਤਿਆਂ ਮਿਲੇਗੀ। ਭਾਵ ਕਿ ਜੇ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਹੈ, ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰਨਾ ਹੈ, ਤਾਂ ਫਿਰ ਰੱਜ ਕੇ ਮਿਹਨਤ ਕਰਨੀ ਪੈਣੀ ਆ। ਇਹ ਮਿਹਨਤ ਅਤੇ ਸੰਘਰਸ਼ ਹੀ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾਉਂਦਾ ਹੈ। ਕਦੇ ਵੀ ਇੱਕ ਵਾਰ ਅਸਫਲ ਹੋਣ ਤੇ, ਦੋ ਵਾਰ ਅਸਫਲ ਹੋਣ ਤੇ ਨਿਰਾਸ਼ ਹੋ ਕੇ ਨਹੀਂ ਬੈਠਣਾ, ਕਿਉਂਕਿ ਇਹ ਅਸਫਲਤਾ ਹੀ ਸਾਨੂੰ ਸਫਲਤਾ ਤੱਕ ਪਹੁੰਚਾਉਂਦੀ ਆ। ਬਸ ਮਿਹਨਤ ਕਰਦੇ ਜਾਣਾ ਹੈ। ਮਿਹਨਤੀ ਬੰਦੇ ਦੀ ਮਿਹਨਤ ਨੂੰ ਰੰਗ ਭਾਗ ਜ਼ਰੂਰ ਲੱਗਦੇ ਨੇ। ਮਿਹਨਤੀ ਬੰਦੇ ਦੀ ਬਾਂਹ ਹਮੇਸ਼ਾ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੁੰਦੀ ਆ। ਤੂੰ ਮਿਹਨਤ ਕਰਨੀ ਨਹੀਂ ਛੱਡਣੀ। ਜੇ ਤੇਰੇ ਮਨ ਦੇ ਵਿੱਚ ਇਹ ਖਿਆਲ ਆ ਰਹੇ ਆ ਨਾ ਕਿ ਕੁਝ ਲੋਕ ਘੱਟ ਮਿਹਨਤ ਕਰਕੇ ਬੜੀ ਜਲਦੀ ਸਫਲ ਹੋ ਜਾਂਦੇ ਨੇ ਜਾਂ ਕਈ ਲੋਕ ਰਾਤੋਂ ਰਾਤ ਹੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਤਾਂ ਪੁੱਤਰ ਫਿਰ ਤੂੰ ਉਹਨਾਂ ਦੀ ਸਿਰਫ ਉਹੀ ਰਾਤ ਵੇਖੀ ਹੈ ਜਿਸ ਰਾਤ ਤੋਂ ਬਾਅਦ ਉਹ ਕਾਮਯਾਬ ਹੋ ਗਏ, ਪਰ ਤੂੰ ਉਹਦੀ ਜ਼ਿੰਦਗੀ ਦੀਆਂ ਉਹ ਰਾਤਾਂ, ਉਹ ਦਿਨ ਨਹੀਂ ਦੇਖੇ ਜਦੋਂ ਉਹਨੇ ਇਹ ਸਫਲਤਾ ਪ੍ਰਾਪਤ ਕਰਨ ਦੇ ਲਈ ਮਿਹਨਤ ਕੀਤੀ, ਸੰਘਰਸ਼ ਕੀਤੀ। ਕਿਉਂਕਿ ਕੋਈ ਵੀ ਇਨਸਾਨ ਰਾਤੋਂ ਰਾਤ ਕਾਮਯਾਬ ਨਹੀਂ ਹੋ ਸਕਦਾ। ਉਹਦੀ ਉਸ ਰਾਤ ਦੇ ਪਿੱਛੇ ਕਈ ਦਿਨ, ਕਈ ਰਾਤਾਂ, ਕਈ ਮਹੀਨੇ, ਕਈ ਸਾਲ ਲੱਗੇ ਹੁੰਦੇ ਆ, ਪਰ ਅਸੀਂ ਸਿਰਫ ਉਹਦੀ ਸਫਲਤਾ ਨੂੰ ਦੇਖਦੇ ਹਾਂ, ਉਹਦੀ ਮਿਹਨਤ, ਉਹਦੇ ਸੰਘਰਸ਼ ਨੂੰ ਨਹੀਂ ਦੇਖਦੇ। ਸਫਲਤਾ ਮਿਹਨਤ ਕਰਕੇ, ਸੰਘਰਸ਼ ਕਰਕੇ ਮਿਲਦੀ ਆ, ਨਾ ਕਿ ਮੰਜੇ ਤੇ ਬੈਠੇ ਬੈਠੇ ਸੋਚਿਆ। ਸੁਪਨੇ ਵੇਖਣ ਦੇ ਨਾਲ ਪੂਰੇ ਨਹੀਂ ਹੁੰਦੇ। ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ ਅਤੇ ਕਈ ਵਾਰ ਜ਼ਿੰਦਗੀ ਦੇ ਵਿੱਚ ਕੁਝ ਚੀਜ਼ਾਂ ਪ੍ਰਾਪਤ ਕਰਨ ਦੇ ਲਈ ਸਾਨੂੰ ਕਈ ਚੀਜ਼ਾਂ ਦਾ ਤਿਆਗ ਵੀ ਕਰਨਾ ਪੈਂਦਾ ਹੈ, ਜਿਵੇਂ ਆਪਣੇ ਆਰਾਮ ਦਾ ਤਿਆਗ, ਆਪਣੀ ਨੀਂਦ ਦਾ ਤਿਆਗ। ਜੇ ਕੁਝ ਪ੍ਰਾਪਤ ਕਰਨਾ ਹੈ ਤਾਂ ਫਿਰ ਤਿਆਗਣ ਦੇ ਲਈ ਵੀ ਤਿਆਰ ਰਹੋ। ਸੰਤ ਜੀ ਨੇ ਕਿਹਾ, ਤੂੰ ਜਿੰਨੀ ਮਿਹਨਤ ਕਰੇਗਾ ਤੈਨੂੰ ਓਨੀ ਹੀ ਸਫਲਤਾ ਮਿਲੇਗਾ। ਇਸ ਕਰਕੇ ਕਦੇ ਵੀ ਮਿਹਨਤ ਦਾ ਪੱਲਾ ਨਾ ਛੱਡੀਂ। ਜ਼ਰੂਰੀ ਨਹੀਂ ਹੈ ਕਿ ਤੂੰ ਪਹਿਲੀ ਵਾਰ ਦੇ ਵਿੱਚ ਸਫਲ ਹੋ ਜਾਵੇਂ। ਹੋ ਸਕਦਾ ਹੈ ਤੈਨੂੰ ਪਹਿਲੀ ਵਾਰ ਦੇ ਵਿੱਚ ਨਾ ਕਾਮਯਾਬੀ ਮਿਲੇ, ਦੂਜੀ ਵਾਰ ਦੇ ਵਿੱਚ ਵੀ ਨਾ ਕਾਮਯਾਬੀ ਮਿਲ ਸਕਦੀ ਆ, ਪਰ ਜਿੰਨੀ ਵਾਰ ਤੂੰ ਨਾ ਕਾਮਯਾਬ ਹੋਵੇਂਗਾ, ਅਸਫਲ ਹੋਵੇਂਗਾ, ਉਹਦੇ ਵਿੱਚੋਂ ਵੀ ਤੂੰ ਕੁਝ ਨਾ ਕੁਝ ਸਿੱਖ ਕੇ ਹੀ ਅੱਗੇ ਵਧੇਂਗਾ। ਸੰਤ ਜੀ ਨੇ ਕਿਹਾ, ਹੁਣ ਦੂਸਰਾ ਸਬਕ ਲਿਖ ਕਿ ਜਦੋਂ ਤੂੰ ਡਿੱਗਿਆ, ਡਿੱਗ ਕੇ ਤੂੰ ਖੁਦ ਹੀ ਸੰਭਲਣਾ ਹੈ। ਭਾਵ ਕਿ ਕਦੇ ਵੀ ਕਿਸੇ ਦੂਸਰੇ ਇਨਸਾਨ ਤੋਂ ਕੋਈ ਆਸ ਉਮੀਦ ਨਾ ਰੱਖੀਂ, ਕਿਉਂਕਿ ਕੋਈ ਮਨੁੱਖ ਸਾਡੇ ਲਈ ਕੁਝ ਨਹੀਂ ਕਰ ਸਕਦਾ। ਸਾਨੂੰ ਕੋਈ ਚੰਗੀ ਸਲਾਹ ਦੇ ਸਕਦਾ ਏ, ਸਾਨੂੰ ਕੋਈ ਸਾਡੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਰਸਤਾ ਦਿਖਾ ਸਕਦਾ ਏ, ਪਰ ਉਹ ਰਸਤੇ ਤੇ ਚੱਲਣਾ ਅਸੀਂ ਖੁਦ ਆ।
ਉਹ ਸਲਾਹ ਨੂੰ ਅਸੀਂ ਖੁਦ ਮੰਨਣਾ ਹੈ। ਤਾਂ ਇਸ ਕਰਕੇ ਕਦੇ ਵੀ ਕਿਸੇ ਇਨਸਾਨ ਤੋਂ ਆਸ ਉਮੀਦ ਨਹੀਂ ਰੱਖਣੀ। ਜੋ ਵੀ ਆਸ ਉਮੀਦ ਰੱਖਣੀ ਆ, ਆਪਣੇ ਆਪ ਤੋਂ ਰੱਖਣੀ ਆ ਅਤੇ ਅਰਦਾਸ ਪਰਮਾਤਮਾ ਅੱਗੇ ਕਰਨੀ ਆ, ਕਿਉਂਕਿ ਜਦੋਂ ਸਾਡੀ ਮਿਹਨਤ ਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਮਿਲ ਜਾਂਦੀ ਆ ਨਾ, ਫਿਰ ਸਾਨੂੰ ਕੋਈ ਰੋਕਿਆਂ ਵੀ ਰੋਕ ਨਹੀਂ ਸਕਦਾ। ਫਿਰ ਕੋਈ ਲੱਖ ਕੋਸ਼ਿਸ਼ਾਂ ਕਰ ਲਵੇ ਸਾਨੂੰ ਨਾ ਕਾਮਯਾਬ ਕਰਨ ਦੀਆਂ, ਕਰ ਨਹੀਂ ਪਾਵੇਗਾ, ਕਿਉਂਕਿ ਸਾਡੀ ਬਾਂਹ ਸਤਿਗੁਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੋਵੇਗੀ। ਇਸ ਕਰਕੇ ਮਿਹਨਤ ਕਰਨ ਦੇ ਨਾਲ ਨਾਲ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ, ਪਰਮਾਤਮਾ ਦੇ ਅੱਗੇ ਰੋਜ਼ ਅਰਦਾਸ ਬੇਨਤੀ ਕਰਨੀ ਆ। ਕਦੇ ਵੀ ਅੰਮ੍ਰਿਤ ਵੇਲੇ ਉੱਠਣਾ ਨਹੀਂ ਭੁੱਲਣਾ, ਬਾਣੀ ਪੜ੍ਹਨੀ ਨਹੀਂ ਭੁੱਲਣੀ, ਕਦੇ ਵੀ ਸੇਵਾ ਸਿਮਰਨ ਨਹੀਂ ਛੱਡਣਾ, ਕਿਉਂਕਿ ਇਹ ਚੀਜ਼ਾਂ ਨੇ ਤੇਰੇ ਮਨ ਨੂੰ ਬਲ ਦੇਣਾ ਹੈ, ਤੈਨੂੰ ਅੱਗੇ ਵਧਣ ਦੇ ਲਈ ਤਾਕਤ ਦੇਣੀ ਆ। ਪਰਮਾਤਮਾ ਦਾ ਨਾਮ ਜਪਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ। ਉਸ ਤੋਂ ਬਾਅਦ ਸੰਤ ਜੀ ਨੇ ਤੀਸਰੀ ਗੱਲ ਸਮਝਾਈ। ਸੰਤ ਜੀ ਨੇ ਕਿਹਾ ਕਿ ਜੇਕਰ ਤੂੰ ਆਪਣੀ ਹਰ ਥਾਂ ਤੇ ਕਦਰ ਕਰਾਉਣੀ ਚਾਹੁੰਦਾ ਏ ਤਾਂ ਤੈਨੂੰ ਸਮੇਂ ਦੀ ਕਦਰ ਕਰਨੀ ਪਵੇਗੀ, ਕਿਉਂਕਿ ਜੋ ਮਨੁੱਖ ਸਮੇਂ ਦੀ ਕਦਰ ਕਰਦੇ ਨੇ ਉਹਨਾਂ ਦੀ ਹਰ ਥਾਂ ਤੇ ਕਦਰ ਹੁੰਦੀ ਆ, ਪਰ ਜਿਹੜੇ ਸਮੇਂ ਦੀ ਬੇਕਦਰੀ ਕਰਦੇ ਨੇ ਉਹਨਾਂ ਦੀ ਹਰ ਥਾਂ ਤੇ ਹੀ ਬੇਕਦਰੀ ਹੁੰਦੀ ਆ। ਇਸ ਕਰਕੇ ਆਪਣੇ ਸਮੇਂ ਦੇ ਇੱਕ ਇੱਕ ਪਲ, ਇੱਕ ਇੱਕ ਛਿਨ ਨੂੰ ਸਾਂਭਣਾ ਹੈ, ਕਦੇ ਬਿਰਥਾ ਨਹੀਂ ਜਾਣ ਦੇਣਾ। ਹਰ ਇੱਕ ਕੰਮ ਦੀ ਵਿਉਂਤਬੰਦੀ ਬਣਾ ਕੇ ਚੱਲ, ਰੋਜ਼ ਕੁਝ ਨਾ ਕੁਝ ਨਵਾਂ ਸਿੱਖ। ਜੋ ਵੀ ਤੂੰ ਕੰਮ ਧੰਦਾ ਕਰ ਰਿਹਾ ਹੈ ਨਾ, ਸਿੱਖਣਾ ਕਦੇ ਨਾ ਛੱਡੀ। ਜਿਵੇਂ ਜਿਵੇਂ ਤੂੰ ਨਵਾਂ ਸਿੱਖਦਾ ਜਾਵੇਂਗਾ, ਉਵੇਂ ਉਵੇਂ ਤੂੰ ਆਪਣੀ ਜ਼ਿੰਦਗੀ ਵਿੱਚ, ਆਪਣੇ ਕੰਮ ਧੰਦੇ ਕਾਰੋਬਾਰ ਦੇ ਵਿੱਚ ਸਫਲਤਾ ਹਾਸਲ ਕਰੇਂਗਾ। ਜਦੋਂ ਵੀ ਤੂੰ ਅਸਫਲ ਹੋਇਆ ਏ ਜਾਂ ਤੈਨੂੰ ਕੋਈ ਘਾਟਾ ਪਿਆ, ਤਾਂ ਉਹ ਘਾਟੇ ਤੋਂ ਵੀ ਸਿੱਖਣਾ ਏ, ਉਹ ਅਸਫਲਤਾ ਤੋਂ ਵੀ ਸਿੱਖਣਾ ਏ ਕਿ ਮੈਨੂੰ ਇਹ ਘਾਟਾ ਕਿਉਂ ਪਿਆ। ਸਫਲਤਾ ਦੀ ਸਫਲਤਾ ਦਾ ਮੰਤਰ ਹੀ ਰੋਜ਼ ਨਵਾਂ ਸਿੱਖਣਾ ਹੈ। ਜਿਵੇਂ ਜਿਵੇਂ ਸਿੱਖਦੇ ਜਾਵਾਂਗੇ, ਸਫਲ ਹੁੰਦੇ ਜਾਵਾਂਗੇ। ਜਿੱਦਣ ਸਿੱਖਣਾ ਛੱਡ ਦਿੱਤਾ, ਸਮਝ ਲਓ ਸਾਡੀ ਸਫਲਤਾ ਵੀ ਰੁਕ ਗਈ। ਜਦੋਂ ਵੀ ਕਿਤੇ ਜ਼ਿੰਦਗੀ ਦੇ ਵਿੱਚ ਕੋਈ ਘਾਟਾ ਪਵੇ, ਅਸਫਲ ਹੋ ਜਾਓ, ਤਾਂ ਕਦੇ ਵੀ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦੇਣਾ, ਕਦੇ ਵੀ ਦੂਸਰੇ ਲੋਕਾਂ ਨੂੰ ਦੋਸ਼ ਨਹੀਂ ਦੇਣਾ ਕਿ ਫਲਾਣੇ ਕਰਕੇ ਮੈਨੂੰ ਘਾਟਾ ਪਿਆ। ਆਪਣੀ ਗਲਤੀ ਨੂੰ ਸਵੀਕਾਰ ਕਰਨਾ ਹੈ, ਆਪਣੀਆਂ ਗਲਤੀਆਂ ਤੋਂ ਸਿੱਖਣਾ ਹੈ। ਆਪਣੀ ਕਿਸਮਤ ਨੂੰ ਕਦੇ ਮਾੜੀ ਨਹੀਂ ਕਹਿਣਾ, ਕਿਉਂਕਿ ਚੰਗੀ ਮਾੜੀ ਕਿਸਮਤ ਬਣਾਉਣ ਦਾ ਕਿਉਂਕਿ ਚੰਗੀ ਮਾੜੀ ਕਿਸਮਤ ਬਣਾਉਣਾ ਸਾਡੇ ਹੱਥ ਵਿੱਚ ਆ। ਪਰਮਾਤਮਾ ਨੇ ਸਾਨੂੰ ਇਹ ਪਾਵਰ ਦਿੱਤੀ ਆ। ਪਰਮਾਤਮਾ ਨੇ ਸਾਨੂੰ ਜਦੋਂ ਧਰਤੀ ਤੇ ਭੇਜਿਆ ਤਾਂ ਸਮਝਾ ਕੇ ਭੇਜਿਆ ਸੀ ਕਿ ਪੁੱਤਰ, ਤੂੰ ਜੋ ਚੀਜ਼ ਦੁਨੀਆ ਨੂੰ ਦਵੇਂਗਾ ਨਾ, ਉਹੀ ਚੀਜ਼ ਦੁੱਗਣੀ ਚੌਗਣੀ ਹੋ ਕੇ ਤੈਨੂੰ ਮਿਲਣੀ ਆ। ਜੇ ਅਸੀਂ ਲੋਕਾਂ ਨੂੰ ਖੁਸ਼ੀਆਂ ਦੇ ਰਹੇ ਹਾਂ, ਸੁੱਖ ਦੇ ਰਹੇ ਹਾਂ, ਚੰਗੀ ਸਲਾਹ ਦੇ ਰਹੇ ਹਾਂ, ਦੂਜਿਆਂ ਦਾ ਭਲਾ ਮੰਗਦੇ ਹਾਂ ਜਾਂ ਭਲਾ ਕਰਦੇ ਹਾਂ, ਤਾਂ ਫਿਰ ਸਾਡਾ ਵੀ ਭਲਾ ਹੋਵੇਗਾ।
ਭਾਵ ਕਿ ਆਪਣੀ ਨੀਅਤ ਨੂੰ ਸੱਚੀ ਸੁੱਚੀ ਰੱਖਣਾ ਹੈ। ਸਿਆਣੇ ਕਹਿੰਦੇ ਨੀਤਾਂ ਨੂੰ ਹੀ ਮੁਰਾਦਾਂ ਮਿਲਦੀਆਂ ਨੇ, ਤਾਂ ਸਾਡੀ ਨੀਅਤ ਦੇ ਵਿੱਚ ਕਦੇ ਵੀ ਖੋਟ ਨਹੀਂ ਹੋਣੀ ਚਾਹੀਦੀ। ਹਮੇਸ਼ਾ ਦੂਜਿਆਂ ਦਾ ਚੰਗਾ ਸੋਚੋ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਫਿਰ ਮਾੜਾ ਵੀ ਨਾ ਕਰੋ, ਕਿਉਂਕਿ ਜਦੋਂ ਹੀ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਮਾੜੇ ਦੀ ਭਾਵਨਾ ਆਉਂਦੀ ਹੈ ਨਾ, ਸਮਝੋ ਅਸੀਂ ਆਪਣੇ ਮਾੜੇ ਲੇਖ ਲਿਖ ਰਹੇ ਹਾਂ। ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਆਈ, ਸਮਝੋ ਅਸੀਂ ਆਪਣੀ ਤਰੱਕੀ ਦੀ ਰੁਕਾਵਟ ਬਣ ਰਹੇ ਹਾਂ। ਤਾਂ ਇਹਨਾਂ ਚੀਜ਼ਾਂ ਤੋਂ ਵੀ ਬਚ ਕੇ ਰਹਿਣਾ ਹੈ। ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਨਹੀਂ ਹਨ, ਦੂਸਰਿਆਂ ਕੋਲ ਹਨ, ਉਹਨਾਂ ਨੂੰ ਦੇਖ ਕੇ ਕਦੇ ਸਾੜਾ ਨਹੀਂ ਰੱਖਣਾ, ਕਦੇ ਈਰਖਾ ਨਹੀਂ ਕਰਨੀ, ਅਤੇ ਜੋ ਚੀਜ਼ਾਂ ਤੁਹਾਡੇ ਕੋਲ ਨੇ ਉਹਨਾਂ ਦਾ ਕਦੇ ਹੰਕਾਰ ਨਹੀਂ ਕਰਨਾ। ਹਮੇਸ਼ਾ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਸੰਤ ਜੀ ਨੇ ਕਿਹਾ, ਤੂੰ ਫਿਰ ਤੋਂ ਨਵੀਂ ਸ਼ੁਰੂਆਤ ਕਰ, ਵੱਧ ਹੋਰ ਜਾਣਕਾਰੀ ਇਕੱਠੀ ਕਰ। ਜਿੰਨੀ ਜਾਣਕਾਰੀ ਇਕੱਠੀ ਕਰੇਗਾ, ਜਿੰਨਾ ਹੀ ਨਵਾਂ ਸਿੱਖੇਗਾ, ਉਨਾ ਹੀ ਕਾਮਯਾਬ ਹੋਵੇਂਗਾ। ਪਰ ਕਦੇ ਵੀ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦੇਣਾ। ਕਿਸਮਤ ਸਾਡੀ ਬਹੁਤ ਸੋਹਣੀ ਆ ਅਤੇ ਇਹਨੂੰ ਅਸੀਂ ਹੋਰ ਸੋਹਣੀ ਬਣਾ ਸਕਦੇ ਹਾਂ, ਕਿਉਂਕਿ ਸਾਡੀ ਕਿਸਮਤ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਆ। ਜਿੱਦਾਂ ਦੇ ਕਰਮ ਅਸੀਂ ਕਮਾਵਾਂਗੇ, ਉੱਦਾਂ ਦੀ ਹੀ ਸਾਡੀ ਕਿਸਮਤ ਬਣਦੀ ਜਾਣੀ ਆ। ਤਾਂ ਫਿਰ ਚੰਗੇ ਚੰਗੇ ਕਰਮ ਕਮਾਉਣੇ ਆ, ਨੇਕ ਕੰਮ ਕਰਨੇ ਆ, ਮਿਹਨਤ ਕਰਨੀ ਆ, ਦੂਜਿਆਂ ਦਾ ਭਲਾ ਕਰਨਾ ਹੈ, ਭਲਾ ਮੰਗਣਾ ਹੈ, ਆਪਣੀ ਨੀਅਤ ਸੱਚੀ ਸੁੱਚੀ ਰੱਖਣੀ ਆ। ਕਹਿੰਦੇ ਉਹ ਲੜਕੇ ਨੇ ਸੰਤ ਜੀ ਦਾ ਧੰਨਵਾਦ ਕੀਤਾ ਕਿ ਆ ਸੰਤ ਜੀ, ਸੱਚਮੁੱਚ ਜੋ ਤੁਹਾਡੇ ਬਾਰੇ ਸੁਣਿਆ ਸੀ ਨਾ, ਉਹ ਹੀ ਤੁਹਾਡੇ ਵਿੱਚੋਂ ਦੇਖਣ ਨੂੰ ਮਿਲਿਆ ਹੈ। ਹੁਣ ਮੈਂ ਤੁਹਾਡੀ ਦਿੱਤੀ ਹੋਈ ਸਲਾਹ ਦੇ ਅਨੁਸਾਰ ਚੱਲਾਂਗਾ, ਆਪਣੇ ਕੰਮ ਦੇ ਵਿੱਚ ਫਿਰ ਨਵੇਂ ਚਾਅ ਉਤਸ਼ਾਹ ਦੇ ਨਾਲ ਕੰਮ ਕਰਨਾ ਸ਼ੁਰੂ ਕਰਾਂਗਾ, ਨਵੀਂ ਨਵੀਂ ਜਾਣਕਾਰੀ ਇਕੱਠੀ ਕਰਕੇ ਰੋਜ਼ ਕੁਝ ਨਾ ਕੁਝ ਨਵਾਂ ਸਿੱਖਾਂਗਾ ਅਤੇ ਕਦੇ ਵੀ ਹਿੰਮਤ ਨਹੀਂ ਹਾਰਾਂਗਾ, ਕੋਸ਼ਿਸ਼ ਕਰਦਾ ਹੀ ਰਵਾਂਗਾ, ਕਿਉਂਕਿ ਮੈਨੂੰ ਪਤਾ ਹੈ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਅਤੇ ਦਿਨ ਦੀ ਸ਼ੁਰੂਆਤ ਹਮੇਸ਼ਾ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਹੀ ਕਰਾਂਗਾ, ਅੰਮ੍ਰਿਤ ਵੇਲੇ ਤੋਂ ਕਰਾਂਗਾ। ਕਹਿੰਦੇ ਸੰਤ ਜੀ ਦੇ ਨਾਲ ਇਹ ਵਾਅਦਾ ਕਰਕੇ, ਸੰਤ ਜੀ ਦਾ ਆਸ਼ੀਰਵਾਦ ਲੈ ਕੇ ਉਹ ਲੜਕਾ ਆਪਣੇ ਕੰਮ ਨੂੰ ਚਲਿਆ ਗਿਆ। ਸੋ ਸੰਗਤ ਜੀ, ਆਪਾਂ ਆਪ ਜੀ ਦੇ ਨਾਲ ਇਹ ਕਹਾਣੀ ਇਸ ਕਰਕੇ ਸਾਂਝੀ ਕੀਤੀ ਕਿਉਂਕਿ ਇਹ ਕਹਾਣੀ ਸਿਰਫ ਉਸ ਨੌਜਵਾਨ ਲੜਕੇ ਦੀ ਨਹੀਂ ਆ, ਆਪਣੀ ਸਭ ਦੀ ਆ। ਕੰਮਾਂ ਕਾਰਾਂ ਦੇ ਵਿੱਚ ਹਰੇਕ ਨੂੰ ਘਾਟੇ ਪੈਂਦੇ ਨੇ, ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈ ਜਾਂਦੀਆਂ ਨੇ। ਕਦੇ ਵੀ ਆਪਣੇ ਮਨ ਨੂੰ ਹੋਰ ਪਾਸੇ ਨਹੀਂ ਲੱਗਣ ਦੇਣਾ, ਕਦੇ ਵੀ ਆਪਣੀ ਕਿਸਮਤ ਨੂੰ ਨਹੀਂ ਕੋਸਣਾ, ਕਿਸੇ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ। ਆਪਣੇ ਘਾਟੇ ਦੇ ਕਾਰਨਾਂ ਨੂੰ ਪਤਾ ਲਗਾਉਣਾ ਵੀ ਸਾਨੂੰ ਇਹ ਘਾਟਾ ਕਿਉਂ ਪਿਆ, ਕਿਉਂ ਨੁਕਸਾਨ ਹੋਇਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਕਿਉਂ ਨਹੀਂ ਵੱਧ ਪਾ ਰਿਹਾ। ਕਿਉਂਕਿ ਕਈ ਵਾਰ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਸਾਨੂੰ ਨਾ ਸਹੀ ਜਾਣਕਾਰੀ ਨਾ ਹੋਣ ਕਰਕੇ ਅਸੀਂ ਗਲਤ ਪਾਸੇ ਮਿਹਨਤ ਕਰਦੇ ਰਹਿ ਜਾਂਦੇ ਹਾਂ। ਤਾਂ ਇਸ ਕਰਕੇ ਜਿਸ ਵੀ ਕੰਮ ਨੂੰ ਸ਼ੁਰੂ ਕਰਨ ਜਾ ਰਹੇ ਹੋ ਨਾ, ਪਹਿਲਾਂ ਉਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਇਕੱਠੀ ਕਰੋ, ਫਿਰ ਕੰਮ ਸ਼ੁਰੂ ਕਰੋ, ਫਿਰ ਉਸ ਕੰਮ ਦੇ ਵਿੱਚ ਰੋਜ਼ ਕੁਝ ਨਾ ਕੁਝ ਨਵਾਂ ਐਡ ਕਰੋ, ਨਵਾਂ ਸਿੱਖੋ, ਤਾਂ ਕਾਮਯਾਬੀ, ਤਰੱਕੀ ਸਾਡੇ ਕਦਮ ਚੁੰਮੇਗੀ। ਅਤੇ ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਸਭ ਤੋਂ ਜ਼ਰੂਰੀ ਆ ਸਾਡੀ ਸਿਹਤ ਦੀ ਤੰਦਰੁਸਤੀ। ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣ ਤਾਂ ਹੀ ਆਪਾਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ।
ਤਾਂ ਆਪਣੇ ਤਨ ਅਤੇ ਮਨ ਦੋਵਾਂ ਦਾ ਧਿਆਨ ਰੱਖਣਾ ਹੈ। ਸੋ ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਆਪਾਂ ਜੋ ਵੀ ਕਾਲਪਨਿਕ ਕਹਾਣੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ ਜਾਂ ਜੋ ਵੀ ਗੁਰੂ ਇਤਿਹਾਸ ਦੀਆਂ ਸੱਚੀਆਂ ਸਾਖੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ, ਇਹ ਸਾਖੀਆਂ ਕਹਾਣੀਆਂ ਸੁਣਾਉਣ ਦੇ ਪਿੱਛੇ ਦਾ ਮਕਸਦ ਸਿਰਫ ਇਹੋ ਹੁੰਦਾ ਹੈ ਕਿ ਸਾਨੂੰ ਇਹਨਾਂ ਦੇ ਵਿੱਚੋਂ ਚੰਗੀ ਸਿੱਖਿਆ ਮਿਲ ਸਕੇ, ਚੰਗੀ ਸੇਧ ਮਿਲ ਸਕੇ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੀਏ, ਖੁਸ਼ ਰਹਿ ਸਕੀਏ।